ਸਾਡੇ ਇਸ ਯੂਟਿਊਬ ਚੈਨਲ ਤੇ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ, ਘੰਟੀ ਦੇ ਬਟਨ ਨੂੰ ਦਬਾ ਲਓ ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਕਿਸੇ ਵੀਰ ਨੇ ਖੇਤੀਬਾੜੀ ਦੇ ਸੰਦ ਜਿਵੇਂ ਟਰੈਕਟਰ, ਟਰਾਲੀ, ਕੋਠੀ, ਕਾਰ, ਜ਼ਮੀਨ, ਪਲਾਂਟ ਜਾਂ ਪਸ਼ੂ ਵੇਚਣ ਲਈ ਐਡ ਕਰਾਉਣੀ ਹੋਵੇ, 5 ਤੋਂ 7 ਫੋਟੋਆਂ ਜਾਂ 1 ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number 9878303754 ਤੇ ਸਾਰੀ ਜਾਣਕਾਰੀ ਸਮੇਤ ਭੇਜ ਦਿਓ। ਅਸੀਂ ਇਹ ਤੁਹਾਡੀ ਐਡ ਆਪਣੇ ਚੈਨਲ ਤੇ ਮੁਫਤ ਵਿੱਚ ਲਗਾ ਦੇਵਾਂਗੇ। ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਹਾਂਜੀ, HMT 5911 tractor ਵਿਕਾਊ ਆ, model 1996, Punjab number, power steering tractor ਹੈ ਜੀ। ਹੈਵੀ ਬੰਪਰ ਲੱਗਿਆ ਹੋਇਆ, ਨਵੀਂ ਛਤਰੀ ਹੁੱਡ ਵਾਲੀ, 12 ਇੰਚ ਮਿਊਜ਼ਿਕ ਸਿਸਟਮ ਲੱਗਿਆ, ਨਵੀਂ ਬੈਟਰੀ, ਨਵੇਂ ਟਾਇਰ, ਇੰਜਨ ਗੇਅਰ ਤੇ ਲਿਫਟ ਦੀ ਫੁੱਲ ਗਾਰੰਟੀ ਹੈ। ਰੇਟ 3,10,000, ਏਰੀਆ ਕੋਟਕਪੂਰਾ, ਫੋਨ ਨੰਬਰ 8146054259। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਹਾਂਜੀ, ਨਵੀਂ ਵੀਡੀਓ ਲੈ ਕੇ ਅਸੀਂ ਫੇਰ ਆਵਾਂਗੇ। ਧੰਨਵਾਦ।